ਕੀ ਨਾਂ ਆਪਣਾ?
ਪਰਮਿੰਦਰ।
ਕਿ ਕੀ ਗੱਲ ਹੋ ਗਈ?
ਜੀ, ਉੱਤੋਂ ਲੱਗ ਗਿਆ ਮੋਟਰਸਾਈਕਲ ਗੱਭਿਓਂ ਜਾਂ ਗੱਡੀ ਮੋੜਨੀ ਆ। ਆਹਾ ਬੰਦਾ ਦਿਹਾੜੀਦਾਰ ਹੈਗਾ, ਉੱਤੋਂ ਪੈਸੇ ਮੰਗੀ ਜਾਂਦਾ।
ਗੱਡੀ ਉਹ ਬੈਕ ਕਰਦਾ ਹੈਗਾ।
ਆਹੋ, ਇੱਥੇ ਗੱਡੀ।
ਇਹ ਮੋਟਰਸਾਈਕਲ ਗੱਡੀ ਦੇ ਵਿੱਚ ਲੱਗਾ ਜੀ ਤੇ ਗੱਡੀ ਵਾਲਾ ਬੈਕ ਕਰਦਾ ਸੀ, ਮੋਟਰਸਾਈਕਲ ਵਿੱਚ ਲੱਗਾ ਤੇ ਆਹ ਪਲਾਸਟਿਕ ਟੁੱਟ ਗਏ। ਗੱਡੀ ਦਾ ਨੰਬਰ ਆ ਵਾ। ਹਾਂਜੀ ਸਰਦਾਰ ਜੀ, ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਗੱਡੀ ਖੜੀ ਸੀ, ਲਿਆ ਕੇ ਮੋਟਰਸਾਈਕਲ ਵਿੱਚ ਮਾਰਿਆ ਜੀ।
ਤੁਸੀਂ ਗੱਡੀ ਨਾਲ ਕੀ ਕਰ ਰਹੇ ਸੀ?
ਮੈਂ ਗੱਡੀ ਉਧਰ ਲਿਜਾ ਰਿਹਾ।
ਨਹੀਂ, ਜਾ ਰਿਹਾ ਕਿ ਬੈਕ ਕਰ ਰਹੇ ਸੀ?
ਉਧਰ ਘੁੰਮ ਗਈ ਹੋਈ ਸੀ ਜੀ, ਇੱਧਰੋਂ ਗੱਡੀ ਆ ਰਹੀ ਸੀ, ਇਹਨੇ ਉਹ ਪਰਲੇ ਪਾਸੋਂ ਲਿਆ ਕੇ, ਉਹ ਬਹੁਤ ਓਵਰ ਸਪੀਡ ਤੇ ਸੀ।
ਨਹੀਂ, ਆਹ ਦਰਸ਼ਕ ਦੱਸਦੇ ਤੁਸੀਂ ਗੱਡੀ ਬੈਕ ਕਰ ਰਹੇ ਸੀ।
ਸਰ ਜੀ, ਮੇਰੀ ਗੱਡੀ ਉਧਰੋਂ ਸੀ, ਉਹ ਦੇਖੋ ਕਿੱਥੇ ਖੜੀ ਹੈ ਜੀ।
ਮੈਂ ਸੁਣ।
ਉਹ ਗੱਡੀ ਕਿੱਥੇ ਖੜੀ ਸਰ ਜੀ?
ਨਹੀਂ, ਗੱਡੀ ਬੈਕ ਕਰਦੇ ਸੀ।
ਸਰ ਜੀ, ਗੱਡੀ ਉਹ ਉੱਥੇ।
ਉਹਨੇ ਕਿਤੇ ਵੀ ਗੱਡੀ ਬੈਕ ਕਰਦੇ ਸੀ ਨਾ।
ਗੱਡੀ ਗੱਭੇ ਸੀ।
ਉਹ ਆ ਰਹੇ ਸਪੀਡ ਤੇ ਸਰ, ਵਿੱਚ ਲਿਆ ਕੇ ਮਾਰਿਆ।
ਹਾਂ, ਕੀਤੀ ਸਾਈਡ ਤੇ, ਹੁਣ ਸਾਈਡ ਤੇ ਕੀਤੀ ਗੱਡੀ ਇਹਨੇ।
ਉਹ ਦੂਜੇ ਜੀ ਆਪਣਾ?
ਪਰਮਿੰਦਰ ਸਿੰਘ ਹੈ ਜੀ।
ਤੁਸੀਂ ਕਾਹਤੇ ਆ ਰਹੇ ਸੀ?
ਮੈਂ ਮੋਟਰਸਾਈਕਲ ਇੱਧਰੋਂ ਆਂਦਾ ਪਿਆ ਸੀਗਾ।
ਅੱਛਾ।
ਮੇਰੇ ਉਧਰੋਂ ਪਹਿਲਾਂ ਉਧਰੋਂ ਮਗਰੇ ਗੱਡੀ ਚਾੜ ਦਿੱਤੀ।
ਅੱਛਾ ਜੀ।
ਮੈਂ ਵੀ ਉਧਰੋਂ ਆਇਆ, ਮਗਰੋਂ ਗੱਡੀ ਮੇਰੀ ਆ।
ਉਹ ਗੱਡੀ ਬੈਕ ਕਰਦਾ ਸੀ ਯਾਰ।
ਮੈਂ ਕਰਦਾ ਪਿਆ ਸੀ, ਗੱਭੇ ਲੱਗੀ।
ਮਾਰ ਜਾਂਦਾ ਗੱਭੇ ਤੇਰੇ। ਇੱਧਰ ਹੋ ਕੇ ਖੜ ਜਾ ਗੱਭੇ।
ਹਾਂਜੀ, ਤੁਸੀਂ ਕੀ ਦੇਖਿਆ?
ਉਹ ਨਹੀਂ ਦੇਖਿਆ, ਨਹੀਂ।
ਇੱਧਰ।
ਉਧਰ ਦੇਖਿਆ ਅੰਕਲ ਉਹਨੇ।
ਤੁਸੀਂ ਕੀ ਦੇਖਿਆ ਵੇ?
ਗੱਭਿਓਂ ਗੱਡੀ ਮੋੜਦਾ ਸੀ।
ਮੋੜਦਾ ਸੀ?
ਆਹੋ।
ਤੁਸੀਂ ਆਪਣੇ ਅੱਖਾਂ ਨਾਲ ਦੇਖਿਆ?
ਆਹੋ।
ਅੱਛਾ, ਕੀ ਨਾਂ ਆਪਣਾ?
ਚਰਨਜੀਤ ਸਿੰਘ।
ਝਾਝਾ ਪਿੰਡ?
ਹਾਂਜੀ, ਹਾਂਜੀ।
ਅੱਛਾ, ਅੱਛਾ। ਗੱਲ ਆ ਜੀ ਕਿ ਗੱਡੀ ਸਰਦਾਰ ਜੀ ਮੋੜਦੇ।
ਸਾਰਾ ਅੱਡਾ
ਪੁਲਿਸ ਕਰਮਚਾਰੀ ਵੀ ਪਹੁੰਚ ਚੁੱਕੇ ਆ।
ਕੀਤੀ ਨਹੀਂ, ਕੀਤੀ ਨਹੀਂ। ਤੈਨੂੰ ਕਿਹਾ ਬੰਦਾ ਦੇਖ, ਬੰਦਾ ਦੇਖ, ਭਲਾ ਮਾਨਸ ਬੰਦਾ ਆ, ਠੀਕ ਆ, ਗਰੀਬ ਬੰਦਾ।
ਏਦਾਂ ਕੋ ਭੱਜਦੇ?
ਠੀਕ ਆ।
ਫਿਰ ਕੀ ਹੋ ਜਾਏਗਾ?
ਹਨਾ, ਤੁਸੀਂ ਐਵੇਂ ਆਹ ਦੇਖੋ ਕਿੰਨਾ ਰੌਲਾ ਰੱਫੜ ਇਕੱਠਾ ਕਰ ਲਿਆ। ਤੈਨੂੰ ਮੈਂ ਕਿਹਾ ਭਾਜੀ ਚੱਲ ਗਰੀਬ ਬੰਦਾ ਆ, ਉਹਦੀ ਜਗ੍ਹਾ ਤੈਨੂੰ ਮੈਂ ਦੇ ਦਿੰਦਾ ਜਿਹੜਾ ਖਰਚਾ ਪਾਣੀ ਤੇਰਾ ਨਾ ਥੋੜਾ ਬਹੁਤਾ ਕਰ ਸਕਦਾ।
ਮੈਂ ਉਹੀ ਤਾਂ ਕਹਿ ਰਿਹਾ, ਜੋ ਕਰਨਾ ਕਰਕੇ ਨਿਬੇੜੋ।
ਹਨਾ? ਠੀਕ ਆ, ਤੁਸੀਂ ਵਾਧੂ ਦਾ ਸਾਰਾ ਕਿੰਨਾ ਇਕੱਠਾ ਕਰ ਲਿਆ ਕਿ ਯਾਰ ਤੂੰ ਗੱਡੀ ਰੋਡ ਦੇ ਵਿੱਚ ਗੱਡੀ ਆ ਕੇ ਮੋੜਨ ਲੱਗਾ ਆ।
ਚਲੋ ਭਾਜੀ, ਤੁਸੀਂ ਐਵੇਂ ਹੀ ਗਲਤ ਬੋਲ ਰਹੇ ਹੋ।
ਮੈਂ ਯਾਰ ਕਿੱਥੇ ਗਲਤ ਬੋਲ ਰਿਹਾ? ਮੈਂ ਤਾਂ ਤੈਨੂੰ ਪਹਿਲਾਂ ਵੀ ਆ ਕੇ ਤੇਰੀ ਮਿੰਨਤ ਕਰ ਲਈ।
ਦੇਖੋ, ਮੇਰਾ 7-8 ਹਜ਼ਾਰ ਦਾ ਨੁਕਸਾਨ ਆ ਤੁਹਾਨੂੰ।
ਮੇਰੇ ਕੋਲ ਭਰਾਵਾ ਇਹਨਾਂ 7-8 ਦਾ।
ਉਹ ਵੀ ਭਾਈ ਨੇ ਤੈਨੂੰ ਆਪਣੇ ਉਹ ਦੇਣਾ ਯਾਰ, ਉਹ।
ਤੁਸੀਂ ਯਾਰ ਦੋ ਕਹਿ ਰਹੇ ਹੋ ਯਾਰ, ਥੋੜਾ ਜਿਹਾ ਵਧਾ ਦਿਓ, ਜੋ ਨਿਬੜਦਾ ਨਿਬੇੜੋ, ਮੇਰਾ ਕੁਛ ਤਾਂ ਪੈ ਜਾਏਗਾ ਨਾ।
ਯਾਰ ਤੈਨੂੰ ਮੈਂ ਤਾਂ ਤੈਨੂੰ ਉਹਦੀ ਫੇਰ ਵੀ ਹੈਲਪ ਕੀਤੀ, ਚੱਲ ਮਾਤੜ ਬੰਦਾ ਆ ਨਾ।